ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਉਹਨਾਂ ਦੇ ਆਪਣੇ ਵਿਕਾਸ ਲਈ, ਸਮਾਜ ਦੇ ਵਿਕਾਸ ਲਈ, ਵੀ ਉਹ ਆਪਣਾ ਅੱਗੇ ਜਿਹੜਾ ਜਾ ਕੇ ਆਪਣਾ ਸਹੀ ਫੈਸਲਾ ਲੈ ਸਕਣ, ਗਲਤ ਤੇ ਸਹੀ ਦੇ ਵਿੱਚ ਉਹ ਫਰਕ ਸਮਝ ਸਕਣ ਤੇ ਆਪਣਾ ਫਿਊਚਰ ਸਿਕਿਉਰ ਕਰ ਸਕਣ। ਪਰ ਉਹੀ ਪੜ੍ਹੇ ਲਿਖੇ ਕਈ ਵਾਰ ਆਪਣਾ ਜਿਹੜਾ ਦਿਮਾਗ ਹੈ ਉਹ ਪੁੱਠੇ ਪਾਸੇ ਲਾਉਂਦੇ ਨੇ, ਆਪਣੇ ਨਾਲ ਨਾਲ ਹੋਰ ਵੀ ਕਈ ਜ਼ਿੰਦਗੀਆਂ ਬਰਬਾਦ ਕਰਦੇ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਕਰਨਾਟਕਾ ਦੇ ਹੁਬਲੀ ਦੇ ਵਿੱਚ ਇੱਕ ਕਿਸੇ ਰਾਹਗੀਰ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ ਫੋਨ ਜਾਂਦਾ ਹੈ। ਉੱਥੇ ਜਿਹੜਾ ਰਸਤਾ ਹੁੰਦਾ ਹੈ, ਉਹ ਮੀਂਹ ਪੈ ਰਿਹਾ ਹੁੰਦਾ ਤੇ ਚਿੱਕੜ ਭਰਿਆ ਰਸਤਾ ਹੁੰਦਾ ਤੇ ਇੱਕ ਖੇਤ ਦੇ ਵਿੱਚ ਉਹਨੂੰ ਦਿਖਦਾ ਵੀ ਕੋਈ ਲਾਸ਼ ਜਿਹੜੀ ਪਈ ਹੁੰਦੀ ਹੈ, ਖੇਤ ਜ਼ਮੀਨ ਦੇ ਵਿੱਚ ਗੱਡੀ ਹੁੰਦੀ ਹੈ, ਬਾਹਰ ਨਿਕਲਿਆ ਹੁੰਦਾ ਉਹਦੇ ਹੱਥ ਪੈਰ, ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਹ ਜਿਹੜੀ ਥੋੜੀ ਬਹੁਤ ਲਾਸ਼ ਬਾਹਰ ਨਿਕਲੀ ਹੁੰਦੀ ਹੈ, ਉਹਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਜਦੋਂ ਬਾਹਰ ਕੱਢ ਕੇ ਦੇਖਿਆ ਜਾਂਦਾ, ਉਹਦੇ ਜ਼ਿਆਦਾਤਰ ਕੱਪੜੇ ਜਿਹੜੇ ਸੀ ਉਹ ਗਲ ਗਏ ਸੀ, ਲਾਸ਼ ਬੜੀ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀ ਹੈ। ਤਾਂ ਪੁਲਿਸ ਉਹਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਹੁਣ ਕਬਜ਼ੇ ਦੇ ਵਿੱਚ ਲੈ ਕੇ ਉਦੋਂ ਬਾਅਦ ਉਹਨੂੰ ਭੇਜਿਆ ਜਾਂਦਾ ਹੈ ਮੋਰਚਰੀ ਦੇ ਵਿੱਚ ਤੇ ਉਹਦੀ ਸ਼ਨਾਖਤ ਦੇ ਲਈ ਉਹ ਪੰਫਲੇਟ ਤੇ ਹੋਰ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਪਤਾ ਕੀਤਾ ਜਾਂਦਾ, ਥਾਣਿਆਂ ਦੇ ਵਿੱਚ ਸੂਚਨਾ ਭੇਜੀ ਜਾਂਦੀ, ਕਿਉਂਕਿ ਪੁਲਿਸ ਨੂੰ ਪਤਾ ਲੱਗਦਾ ਹੈ ਵੀ ਇਹ ਕੋਈ 25-26 ਸਾਲ ਦੀ ਲੜਕੀ ਸੀ ਜਿਹੜੀ ਇਹਦੀ ਲਾਸ਼ ਸੀ। ਆਲੇ ਦੁਆਲੇ ਥਾਣਿਆਂ ਦੇ ਵਿੱਚ ਪਤਾ ਕੀਤਾ ਜਾਂਦਾ ਵੀ ਕਿਤੇ ਕੋਈ ਲੜਕੀ ਗਾਇਬ ਹੋਵੇ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਵੇ ਤੇ ਪਤਾ ਕੀਤਾ ਜਾ ਸਕੇ, ਪਰ ਕਿਸੇ ਵੀ ਥਾਣੇ ਦੇ ਵਿੱਚ ਐਸੀ ਲੜਕੀ ਜਿਹੜਾ ਉਹਦਾ ਹੁਲੀਆ ਦੱਸਿਆ ਜਾਂਦਾ ਹੈ, ਉਹਦੇ ਮੁਤਾਬਕ ਕੋਈ ਵੀ ਰਿਪੋਰਟ ਦਰਜ ਨਹੀਂ। ਇੱਕ ਉਹਦੇ ਗਲ ਦੇ ਵਿੱਚ ਇੱਕ ਲੌਕਟ ਹੁੰਦਾ ਹੈ ਜਿਹਤੇ AA ਲਿਖਿਆ ਹੁੰਦਾ ਹੈ। ਹੁਣ ਇਹ ਤੋਂ ਇਲਾਵਾ ਹੋਰ ਕੋਈ ਵੀ ਉਹਦੀ ਸ਼ਨਾਖਤ ਕਿਤੇ ਨਹੀਂ ਹੁੰਦੀ। ਪੁਲਿਸ ਬੜਾ ਜ਼ੋਰ ਲਾਉਂਦੀ ਹੈ, ਸੋਸ਼ਲ ਮੀਡੀਆ ਤੇ ਵੀ ਤੇ ਪੰਫਲੇਟ ਛਪਾਏ ਜਾਂਦੇ ਨੇ, ਪਰ ਪੁਲਿਸ ਨੂੰ ਕਿਤੇ ਵੀ ਪਤਾ ਨਹੀਂ ਲੱਗਦਾ ਉਸ ਲਾਸ਼ ਦੇ ਬਾਰੇ, ਕਿਉਂਕਿ ਜਿਹੜਾ ਉਹਦਾ ਸਿਰ ਸੀ ਉਹ ਬੁਰੀ ਤਰੀਕੇ ਦੇ ਨਾਲ ਕੁਚਲਿਆ ਹੋਇਆ ਸੀ। ਹੁਣ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਇਹਦਾ ਕਿਸੇ ਚੀਜ਼ ਦੇ ਨਾਲ ਗਲ ਘੁੱਟਿਆ ਗਿਆ। ਗਲ ਘੁੱਟਣ ਤੋਂ ਬਾਅਦ ਉਹਦਾ ਚਿਹਰਾ ਪੱਥਰ ਦੇ ਨਾਲ ਜਿਹੜਾ ਵਿਗਾੜਿਆ ਗਿਆ ਵੀ ਇਹਦੀ ਪਹਿਚਾਣ ਨਾ ਹੋ ਸਕੇ। ਹੁਣ ਇਹ ਸਾਰਾ ਕੁਝ ਜਦੋਂ ਪੁਲਿਸ ਕਰਦੀ ਹੈ, ਪਤਾ ਕੀਤਾ ਜਾਂਦਾ, ਪਰ ਕਿਤੇ ਵੀ ਪਤਾ ਨਹੀਂ ਲੱਗਦਾ। ਦਿਨ ਬੀਤਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜੀ ਇਹ ਕੇਸ ਦੀ ਫਾਈਲ ਹੈ ਉਹ ਨੀਚੇ ਦਬਣੀ ਸ਼ੁਰੂ ਹੋ ਜਾਂਦੀ ਹੈ। ਦਿਨ ਬੀਤਦੇ ਨੇ, ਮਹੀਨੇ ਬੀਤਦੇ ਨੇ, ਸਾਲ ਬੀਤ ਜਾਂਦਾ ਹੈ। ਇਹ ਘਟਨਾ ਹੁੰਦੀ ਹੈ 2014 ਦੀ। ਹੁਣ ਦਿਨ ਬੀਤਦੇ ਜਾਂਦੇ ਨੇ, 15 ਆ ਜਾਂਦਾ, ਉਦੋਂ ਬਾਅਦ 16 ਆ ਜਾਂਦਾ। ਮਈ 2016 ਦੇ ਵਿੱਚ ਇੱਕ ਗਿਰਧਰ ਨਾਮ ਦਾ ਸ਼ਖਸ ਜਿਹੜਾ ਹੁੰਦਾ ਹੈ, ਉਹ ਹੁਬਲੀ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਜਾ ਕੇ ਉਹਦੇ ਵੱਲੋਂ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਹੈ ਵੀ ਮੇਰੀ ਲੜਕੀ ਅਰਪਿਤਾ, ਜਿਹੜੀ ਕਿ ਕਾਫੀ ਸਮੇਂ ਤੋਂ ਗਾਇਬ ਹੈ, ਕਰੀਬ-ਕਰੀਬ 2 ਸਾਲ ਹੋ ਚੁੱਕੇ ਨੇ ਤੇ ਉਹਦਾ ਕਿਤੇ ਵੀ ਮੈਨੂੰ ਪਤਾ ਨਹੀਂ ਲੱਗਿਆ। ਤੇ ਪੁਲਿਸ ਵਾਲੇ ਹੈਰਾਨ ਹੁੰਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਹੈ ਵੀ ਤੇਰੀ ਲੜਕੀ 2 ਸਾਲ ਤੋਂ ਗਾਇਬ ਹੈ ਤੇ ਤੂੰ ਰਿਪੋਰਟ ਲਿਖਾਣ ਅੱਜ ਆ ਰਿਹਾ। ਉਹਦਾ ਕਹਿਣਾ ਹੁੰਦਾ ਹੈ ਵੀ ਜਵਾਨ ਲੜਕੀ ਸੀ, ਜੇ ਮੈਂ ਰਿਪੋਰਟ ਲਿਖਾਂਦਾ ਤਾਂ ਮੈਨੂੰ ਇਹ ਸੀ ਵੀ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਮੇਰੀ ਬੇਇੱਜ਼ਤੀ ਹੋਏਗੀ, ਤਾਂ ਮੈਂ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕੀਤੀ, ਨਾ ਤਾਂ ਮੈਨੂੰ ਕਿਤੇ ਉਹ ਲੱਭੀ। ਹੁਣ ਜਦੋਂ 2 ਸਾਲ ਹੋ ਗਏ, ਨਾ ਹੀ ਕਦੀ ਕੰਟੈਕਟ ਕੀਤਾ ਉਹਨੇ, ਤਾਂ ਹੁਣ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਗੜਬੜ ਹੈ, ਮੇਰੀ ਲੜਕੀ ਨਾਲ ਹੋ ਸਕਦਾ ਕੁਝ ਗਲਤ ਨਾ ਹੋਇਆ ਹੋਵੇ।
ਹੁਣ ਉਹ ਤੋਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਲਈਆਂ ਜਾਂਦੀਆਂ ਨੇ, ਨਿਸ਼ਾਨੀਆਂ ਦੱਸਦਾ ਹੈ, ਉਹ ਤੋਂ ਬਾਅਦ ਉਹਦੀ ਫੋਟੋ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਸੀ, ਹੁਣ ਲਾਸ਼ ਦਾ ਇੰਨਾ ਚਿਰ ਰੱਖ ਨਹੀਂ ਸੀ ਸਕਦੇ, ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਤੇ ਉਹ ਜਿਹੜੇ ਇੱਕ ਲੌਕਟ ਮਿਲਿਆ ਸੀ ਤੇ ਕੱਪੜੇ ਜਿਹੜੇ ਗਲੇ ਸੜੇ ਸੀ, ਉਹਨਾਂ ਦੇ ਆਧਾਰ ਤੇ ਪਹਿਚਾਣ ਹੁੰਦੀ ਹੈ ਵੀ ਇਹ ਅਰਪਿਤਾ ਦੀ ਲਾਸ਼ ਸੀ। ਹੁਣ ਅਰਪਿਤਾ ਦਾ ਫਿਰ DNA ਜਿਹੜਾ ਇਹਨਾਂ ਨੇ ਸੰਭਾਲ ਕੇ ਰੱਖਿਆ ਸੀ, ਉਦੋਂ ਫਿਰ ਉਹਦੇ ਪਿਓ ਦੇ ਨਾਲ DNA match ਹੁੰਦਾ ਤਾਂ ਪਤਾ ਲੱਗਦਾ ਵੀ ਉਹ ਲਾਸ਼ ਵਾਕਈ ਅਰਪਿਤਾ ਦੀ ਸੀ। ਹੁਣ ਪੁੱਛਿਆ ਜਾਂਦਾ ਵੀ ਇਹ ਸਾਰਾ ਕਾਰਨ ਕੀ ਹੈ, ਕਿਸੇ ਦੇ ਨਾਲ ਕੋਈ ਦੁਸ਼ਮਣੀ, ਕੋਈ ਲਾਗ ਡਾਟ ਜਾਂ ਕੀ ਹੈ? ਤਾਂ ਉਹਦਾ ਕਹਿਣਾ ਹੁੰਦਾ ਵੀ ਸਾਡੀ ਐਸੀ ਜੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ, ਵੀ ਸਾਡੀ ਲੜਕੀ ਨੂੰ ਇਸ ਤਰੀਕੇ ਦੇ ਨਾਲ ਮਾਰ ਕੇ ਜਿਹੜਾ ਜ਼ਮੀਨ ਦੇ ਵਿੱਚ ਗੱਡਿਆ, ਵੀ ਸਾਡੀ ਸਮਝ ਤੋਂ ਪਰੇ ਦੀ ਗੱਲ ਹੈ। ਹੁਣ ਪੁਲਿਸ ਪਤਾ ਕਰਦੀ ਹੈ ਵੀ ਅਰਪਿਤਾ ਪੜ੍ਹਦੀ ਹੁੰਦੀ ਹੈ, ਪੜ੍ਹਦੇ ਨਾਲ ਨਾਲ ਪ੍ਰਾਈਵੇਟ ਜੌਬ ਵੀ ਕਰਦੀ ਸੀ। ਉਹਦਾ ਮੋਬਾਈਲ ਨੰਬਰ ਲਿਆ ਜਾਂਦਾ, ਉਹਦੇ ਦੋਸਤਾਂ ਬਾਰੇ ਪਤਾ ਕੀਤਾ ਜਾਂਦਾ। ਪੁਲਿਸ ਇੱਕ ਲਿਸਟ ਤਿਆਰ ਕਰਦੀ ਹੈ। ਉਹਦੇ ਜਿਹੜੇ ਦੋਸਤ ਹੁੰਦੇ ਨੇ, ਮੁੰਡੇ ਵੀ ਹੁੰਦੇ ਨੇ ਤੇ ਕੁੜੀਆਂ ਵੀ ਹੁੰਦੀਆਂ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਨਾਲ ਦੀ ਨਾਲ ਕਾਲ ਡਿਟੇਲ ਵੀ ਕੱਢੀ ਜਾਂਦੀ ਹੈ। ਤੇ ਲਿਸਟ ਦੇ ਵਿੱਚ ਵੀ ਇੱਕ ਨਾਮ ਆਉਂਦਾ ਅਰੁਣ ਦਾ, ਤੇ ਜਿਹੜੀ ਕਾਲ ਡਿਟੇਲ ਹੁੰਦੀ ਹੈ ਉਹਦੇ ਤੇ ਵੀ ਦੇਖਦੀ ਹੈ ਪੁਲਿਸ ਵੀ ਕਾਫੀ ਲੰਬੀਆਂ ਚੌੜੀਆਂ ਗੱਲਾਂ ਇਹਦੇ ਨਾਲ ਹੁੰਦੀਆਂ ਨੇ। ਤੇ ਸਾਰਿਆਂ ਤੋਂ ਪੁੱਛਗਿੱਛ ਪੁਲਿਸ ਕਰਨੀ ਸ਼ੁਰੂ ਕਰਦੀ ਹੈ ਤੇ ਉਹ ਅਰੁਣ ਦੀ ਵਾਰੀ ਵੀ ਆਉਂਦੀ ਹੈ, ਅਰੁਣ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਅਰੁਣ ਤੋਂ ਜਦੋਂ ਪੁੱਛਿਆ ਜਾਂਦਾ ਉਸ ਦਿਨ ਬਾਰੇ, ਤਾਂ ਉਹ ਕਹਿੰਦਾ ਵੀ ਮੈਂ ਤਾਂ ਉਸ ਦਿਨ ਬੰਗਲੌਰ ਦੇ ਵਿੱਚ ਸੀ। ਉਹ ਵਿਜੇਪੁਰ ਦਾ ਰਹਿਣ ਵਾਲਾ ਹੁੰਦਾ ਤੇ ਉਹ ਬੰਗਲੌਰ ਦੇ ਵਿੱਚ ਰਹਿ ਕੇ ਪੜ੍ਹਾਈ ਕਰਦਾ ਹੁੰਦਾ। ਉਹ PhD ਕਰਦਾ ਹੁੰਦਾ, ਗੋਲਡ ਮੈਡਲਿਸਟ ਹੁੰਦਾ, ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੁੰਦਾ। ਜਿਹੜੇ ਉਹਦੇ ਫਾਦਰ ਹੁੰਦੇ ਨੇ, ਕਾਲਜ ਦੇ ਵਿੱਚ ਪ੍ਰਿੰਸੀਪਲ ਹੁੰਦੇ ਨੇ। ਪੂਰੀ ਫੈਮਿਲੀ ਉਹਦੀ ਪੜ੍ਹੀ ਲਿਖੀ ਹੁੰਦੀ ਹੈ ਤੇ ਆਪ ਵੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਉਹਦਾ ਕਹਿਣਾ ਹੁੰਦਾ ਸੀ ਵੀ ਮੈਂ ਕਮਰਾ ਕਿਰਾਏ ਤੇ ਲੈ ਕੇ ਬੰਗਲੌਰ ਦੇ ਵਿੱਚ ਰਹਿੰਦਾ ਤੇ ਉੱਥੇ ਮੈਂ ਪੜ੍ਹਾਈ ਕਰਦਾ। ਹੁਣ ਉਹ ਤੋਂ ਹੋਰ ਵੀ ਕਈ ਸਵਾਲ ਕੀਤੇ ਜਾਂਦੇ ਨੇ ਤੇ ਜਿਹੜਾ ਅਰੁਣ ਹੁੰਦਾ ਸਾਰਿਆਂ ਦਾ ਜਵਾਬ ਦਿੰਦਾ। ਉਸ ਤੋਂ ਬਾਅਦ ਉਹਨੂੰ ਜਾਣ ਦਿੱਤਾ ਜਾਂਦਾ ਤੇ ਕਾਲ ਡਿਟੇਲ ਦੇ ਵਿੱਚ ਵੀ ਉਹਦਾ ਹੁੰਦਾ ਵੀ ਹਾਂ, ਮੇਰੇ ਨਾਲ ਗੱਲਬਾਤ ਹੁੰਦੀ ਸੀ, ਪਰ ਕੋਈ ਪਿਆਰ ਮੁਹੱਬਤ ਵਾਲੀ ਕੋਈ ਗੱਲ ਨਹੀਂ, ਸਾਡੀ ਦੋਸਤੀ ਸੀ, ਕਿਉਂਕਿ ਪਹਿਲਾਂ ਅਸੀਂ ਸਕੂਲ ਦੇ ਵਿੱਚ ਇਕੱਠੇ ਪੜ੍ਹਦੇ ਸੀ, ਉਸ ਤੋਂ ਬਾਅਦ ਕਾਲਜ ਦੇ ਵਿੱਚ ਆਏ ਤੇ ਇਹ ਤੋਂ ਜੂਨੀਅਰ ਸੀ ਜਿਹੜੀ ਲੜਕੀ ਸੀ ਅਰਪਿਤਾ। ਉਸ ਤੋਂ ਬਾਅਦ ਉਹਦਾ ਕਹਿਣਾ ਹੁੰਦਾ ਵੀ ਮੈਂ ਬੰਗਲੌਰ ਚਲਾ ਗਿਆ, ਇਹ ਇੱਥੇ ਹੁਬਲੀ ਦੇ ਵਿੱਚ ਸੀ, ਸਾਡੀ ਨਾਰਮਲ ਗੱਲਬਾਤ ਹੁੰਦੀ ਸੀ, ਹੋਰ ਕੋਈ ਐਸੀ ਕੋਈ ਗੱਲ ਨਹੀਂ। ਉਦੋਂ ਬਾਅਦ ਹੁਣ ਪੁਲਿਸ ਨੂੰ ਫਿਰ ਕੋਈ ਪਤਾ ਨਹੀਂ ਲੱਗਦਾ, ਕਿਤੇ ਕਾਤਲਾਂ ਦਾ ਪਤਾ ਨਹੀਂ ਲੱਗਦਾ, ਕੁਝ ਵੀ ਨਹੀਂ ਲੱਗਦਾ। ਫਿਰ ਇੱਕ ਵਾਰ ਅਰੁਣ ਨੂੰ ਦੁਬਾਰਾ ਪੁੱਛਗਿੱਛ ਲਈ ਬੁਲਾਇਆ ਜਾਂਦਾ ਕਰੀਬ 2 ਮਹੀਨੇ ਬਾਅਦ। ਟਾਈਮ ਬਹੁਤ ਬੀਤਦਾ ਜਾਂਦਾ, ਅਰੁਣ ਤੋਂ ਫਿਰ ਸਵਾਲ ਕੀਤੇ ਜਾਂਦੇ ਨੇ, ਫਿਰ ਉਹੀ ਸਵਾਲ ਕੀਤੇ ਜਾਂਦੇ ਨੇ ਤੇ ਅਰੁਣ ਦਾ ਸੇਮ ਉਹੀ ਜਵਾਬ ਹੁੰਦਾ, ਕਿਉਂਕਿ ਬੰਦਾ ਜਦੋਂ ਵੀ ਕਿਤੇ ਝੂਠ ਬੋਲਦਾ ਤਾਂ ਉਹਦੇ ਮਹੀਨੇ 2 ਮਹੀਨੇ ਬਾਅਦ, 10 ਦਿਨਾਂ ਬਾਅਦ ਉਹ ਉਹੀ ਗੱਲ ਰਿਪੀਟ ਨਹੀਂ ਕਰ ਸਕਦਾ। ਉਹਦੇ ਬਿਆਨਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਫਰਕ ਆਏਗਾ। ਪਰ ਅਰੁਣ ਦਾ ਜਿਹੜਾ ਜਵਾਬ ਹੁੰਦਾ ਸੇਮ ਟੂ ਸੇਮ ਉਹੀ ਹੁੰਦਾ, ਕਿਉਂਕਿ ਪਹਿਲੇ ਵੀ ਜਿਹੜੇ ਬਿਆਨ ਸੀ ਉਹ ਨੋਟ ਕੀਤੇ ਗਏ ਸੀ, ਸੇਮ ਉਹਨਾਂ ਦੇ ਨਾਲ ਮੈਚ ਕਰਦਾ ਉਹਦਾ 2 ਮਹੀਨੇ ਬਾਅਦ ਬਿਆਨ ਹੁੰਦਾ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੁੰਦੀ ਹੈ, ਪਰ ਅਰਪਿਤਾ ਦੇ ਕਾਤਲਾਂ ਦਾ ਦੂਰ ਦੂਰ ਤੱਕ ਕਿਤੇ ਵੀ ਪਤਾ ਨਹੀਂ ਹੁੰਦਾ।
ਇਸ ਦੌਰਾਨ ਜਿਹੜੇ ਅਫਸਰ ਨੇ ਉਹ ਉਹਨਾਂ ਦੀ ਬਦਲੀ ਹੁੰਦੀ ਹੈ, ਦੂਜੇ ਅਫਸਰ ਆਉਂਦੇ ਨੇ, ਫਿਰ ਕੇਸ ਨੂੰ ਫਾਈਲ ਖੋਲ੍ਹਦੇ ਨੇ, ਫਿਰ ਅਰੁਣ ਦਾ ਨਾਮ ਆਉਂਦਾ, ਫਿਰ ਅਰੁਣ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਅਰੁਣ ਨੂੰ ਫਿਰ ਸਵਾਲ ਕੀਤੇ ਜਾਂਦੇ ਨੇ, ਅਰੁਣ ਦਾ ਫਿਰ ਉਹੀ ਜਵਾਬ ਹੁੰਦਾ। ਹੁਣ ਪੁਲਿਸ ਵਾਲੇ ਦੇਖਦੇ ਨੇ ਵੀ ਇਹਦਾ ਪਹਿਲਾਂ ਵੀ ਇਹ ਤੋਂ ਬਿਆਨ ਲਏ ਗਏ ਨੇ, ਜਿਹੜਾ ਇਹਦਾ ਜਵਾਬ ਹੈ ਉਹ ਸੇਮ ਹੈ। ਅਰੁਣ ਨੂੰ ਇੱਕ ਤਰੀਕੇ ਦੇ ਨਾਲ ਬਿਲਕੁਲ ਛੱਡ ਦਿੱਤਾ ਜਾਂਦਾ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਇਹ ਉਹ ਨਹੀਂ ਹੋ ਸਕਦਾ, ਕਿਉਂਕਿ ਜੇ ਕਾਤਲ ਕਿਸੇ ਨੇ ਕੀਤਾ ਹੋਵੇ ਤਾਂ ਉਹਦੇ ਬਿਆਨ ਜ਼ਰੂਰ ਕਿਤੇ ਨਾ ਕਿਤੇ ਬਦਲਣਗੇ। ਟਾਈਮ ਬੀਤਦਾ, ਫਿਰ ਉਸ ਥਾਣੇ ਦੇ ਵਿੱਚ ਅਫਸਰਾਂ ਦੀ ਬਦਲੀ ਹੁੰਦੀ ਹੈ ਤਾਂ ਨਵੇਂ ਜਿਹੜਾ ਸਟਾਫ ਹੈ ਹੁੰਦਾ, ਉੱਥੇ ਆਈਓ ਜਿਹੜੇ ਹੁੰਦੇ ਨੇ ਉਹ ਨਵੇਂ ਆਉਂਦੇ ਨੇ। ਫਿਰ ਇੱਕ ਵਾਰੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ, ਉਹਨਾਂ ਦਾ ਹੋਣਾ ਵੀ ਕਿਤੇ ਨਾ ਕਿਤੇ ਹੋ ਸਕਦਾ ਅਸੀਂ ਕੁਝ ਮਿਸ ਕਰ ਰਹੇ ਹੋਈਏ। ਜਦੋਂ ਕਾਲ ਡਿਟੇਲ ਚੈੱਕ ਕਰਦੇ ਨੇ ਤਾਂ ਫਿਰ ਇਸ ਵਾਰ ਜਿਹੜੇ ਉੱਥੇ ਆਫੀਸਰ ਹੁੰਦੇ ਨੇ ਉਹਨਾਂ ਦੇ ਇੱਕ ਜਗ੍ਹਾ ਜਾ ਕੇ ਨਜ਼ਰ ਖੜ ਜਾਂਦੀ ਹੈ। ਜਦੋਂ ਦੇਖਦੇ ਨੇ ਕਾਲ ਡਿਟੇਲ ਦੇ ਵਿੱਚ ਵੀ ਅਰੁਣ ਦੇ ਨਾਲ ਲਗਾਤਾਰ ਅਰਪਿਤਾ ਦੀ ਗੱਲ ਹੁੰਦੀ ਹੈ, ਅਰਪਿਤਾ ਫੋਨ ਕਰਦੀ ਹੈ, ਅਰੁਣ ਫੋਨ ਨਾਲ ਦੀ ਨਾਲ ਰਿਸੀਵ ਕਰਦਾ, ਉਸ ਤੋਂ ਬਾਅਦ ਬੈਕ ਕਾਲ ਕਰਦਾ, ਮੈਸੇਜਾਂ ਦੇ ਜਵਾਬ ਦਿੱਤੇ ਜਾਂਦੇ ਨੇ ਤੇ ਇਹਨਾਂ ਦੀਆਂ ਲੰਬੀਆਂ ਚੌੜੀਆਂ ਗੱਲਾਂ ਵੀ ਹੁੰਦੀਆਂ ਨੇ। ਪਰ ਜਿਸ ਦਿਨ ਦੀ ਵਾਰਦਾਤ ਹੈ ਉਸ ਦਿਨ ਇਹਨਾਂ ਦੀ ਕੋਈ ਵੀ ਆਪਸ ਦੇ ਵਿੱਚ ਨਾ ਤਾਂ ਉਸ ਤੋਂ ਬਾਅਦ ਉਹਨੇ ਫੋਨ ਕੀਤਾ, ਜਿਹੜਾ ਅਰੁਣ ਹੁੰਦਾ ਉਹਨੇ ਫੋਨ ਨਹੀਂ ਕੀਤਾ ਹੁੰਦਾ, ਤੇ ਜਿਹੜੇ ਇਹਨੇ ਮੈਸੇਜ ਕੀਤੇ ਹੁੰਦੇ ਨੇ ਅਰਪਿਤਾ ਨੇ, ਅਰੁਣ ਉਹਨਾਂ ਦਾ ਵੀ ਜਵਾਬ ਨਹੀਂ ਦਿੰਦਾ, ਤੇ ਜਿਹੜੇ ਕਾਲ ਕੀਤੇ ਹੁੰਦੇ ਨੇ ਉਹਨਾਂ ਦਾ ਵੀ ਜਵਾਬ ਨਹੀਂ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਇਹਨਾਂ ਦੀ ਕਦੇ ਆਪਸ ਦੇ ਵਿੱਚ ਗੱਲ ਨਹੀਂ ਹੁੰਦੀ, ਕਿਉਂਕਿ ਉਸ ਤਰ੍ਹਾਂ ਹੋ ਸਕਦਾ ਉਹਦੀ ਵੀ ਜਿਹੜੀ ਮੌਤ ਹੋ ਚੁੱਕੀ ਸੀ ਤਾਂ ਗੱਲ ਹੋਣੀ ਕੀ ਸੀ। ਪਰ ਜਿਹੜੇ ਪਹਿਲਾਂ ਵੀ 2 ਦਿਨ ਪਹਿਲਾਂ ਤੋਂ ਵੀ ਇਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ। ਜਿਹੜੇ ਫੋਨ ਕੀਤੇ ਜਾਂਦੇ ਨੇ ਉਹ ਅਰਪਿਤਾ ਵੱਲੋਂ ਕੀਤੇ ਜਾਂਦੇ ਨੇ, ਅਰੁਣ ਦਾ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਪੁਲਿਸ ਇੱਥੇ ਹੈਰਾਨ ਹੁੰਦੀ ਹੈ ਵੀ ਲਗਾਤਾਰ ਇਹ ਫੋਨ ਰਿਸੀਵ ਕਰਦਾ, ਫੋਨ ਬੈਕ ਕਾਲ ਕਰਦਾ, ਪਰ ਜਿਹੜੀ ਮੌਤ ਦੀ ਤਰੀਕ ਹੈ ਉਹਦੀ ਉਦੋਂ 2 ਦਿਨ ਪਹਿਲਾਂ ਇਹਦੇ ਵੱਲੋਂ ਜਿਹੜੇ ਅਰਪਿਤਾ ਵੱਲੋਂ ਫੋਨ ਕੀਤੇ ਜਾਂਦੇ ਨੇ, ਅਰੁਣ ਵੱਲੋਂ ਕੋਈ ਵੀ ਫੋਨ ਰਿਸੀਵ ਨਹੀਂ ਕੀਤਾ ਜਾਂਦਾ, ਨਾ ਬੈਕ ਕਾਲ ਕੀਤੀ ਜਾਂਦੀ। ਪਰ ਪੁਲਿਸ ਵਾਲੇ ਹੁਣ ਇੱਥੇ ਸੋਚਦੇ ਨੇ ਵੀ ਇਹ ਤੋਂ 3-4 ਵਾਰੀ ਜਿਹੜੇ ਬਿਆਨ ਲਏ ਜਾ ਚੁੱਕੇ ਨੇ, ਹਰ ਵਾਰ ਇਹਦਾ ਸੇਮ ਇੱਕੋ ਹੀ ਜਵਾਬ ਹੁੰਦਾ। ਤਾਂ ਪੁਲਿਸ ਵਾਲੇ ਕੀ ਕਰਦੇ ਨੇ, ਪੁਲਿਸ ਵਾਲੇ ਨੂੰ ਪਤਾ ਹੁੰਦਾ ਵੀ ਇਹ ਬੰਗਲੌਰ ਕਿੱਥੇ ਰਹਿੰਦਾ। ਪੁਲਿਸ ਪਾਰਟੀ ਜਿਹੜੀ ਹੁੰਦੀ ਹੈ ਬੰਗਲੌਰ ਪਹੁੰਚਦੀ ਹੈ, ਹੁਬਲੀ ਦੀ ਇੱਕ ਟੀਮ ਪੁਲਿਸ ਦੀ ਇਹਦੇ ਕਮਰੇ ਤੇ ਪਹੁੰਚਦੇ ਨੇ। ਕਮਰੇ ਤੇ ਜਦੋਂ ਜਾ ਕੇ ਨੌਕ ਕਰਦੇ ਨੇ ਤੇ ਸਾਹਮਣੇ ਹੁੰਦਾ ਅਰੁਣ, ਉਹ ਗੇਟ ਖੋਲ੍ਹਦਾ ਤੇ ਪੁਲਿਸ ਵਾਲੇ ਅੰਦਰ ਐਂਟਰ ਕਰਦੇ ਨੇ, ਉਹਦੇ ਵੱਲ ਦੇਖ ਕੇ ਮੁਸਕਰਾਉਂਦੇ ਨੇ। ਉਹ ਹੈਰਾਨ ਹੁੰਦਾ ਵੀ ਪੁਲਿਸ ਇੱਥੇ। ਤਾਂ ਪੁਲਿਸ ਪਾਰਟੀ ਕਹਿੰਦੀ ਹੈ ਵੀ ਕੁਛ ਨਹੀਂ, ਵੈਸੇ ਅਸੀਂ ਬੰਗਲੌਰ ਆਏ ਸੀ, ਅਸੀਂ ਸੋਚਿਆ ਵੀ ਚੱਲ ਮਿਲ ਚੱਲੀਏ ਅਰੁਣ ਨੂੰ। ਤਾਂ ਉਹ ਕਹਿੰਦਾ ਵੀ ਮੈਨੂੰ ਫੋਨ ਕਰਦੇ, ਮੈਂ ਉੱਥੇ ਹੀ ਆ ਜਾਂਦਾ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਅਸੀਂ ਵੈਸੇ ਹੀ ਆ ਗਏ। ਉਸ ਤੋਂ ਬਾਅਦ ਫਿਰ ਉਹਨਾਂ ਦਾ ਕਹਿਣਾ ਹੁੰਦਾ ਵੀ ਅਸੀਂ ਇੱਕ ਆਪਣੀ ਮਨ ਦੀ ਤਸੱਲੀ ਦੇ ਲਈ ਤੇਰੇ ਕਮਰੇ ਦੀ ਤਲਾਸ਼ੀ ਲੈਣੀ ਹੈ। ਹੁਣ ਉਹ ਪੜ੍ਹਿਆ ਲਿਖਿਆ ਸੀ, ਗੋਲਡ ਮੈਡਲਿਸਟ ਸੀ, PhD ਕੀਤੀ ਹੋਈ ਸੀ। ਉਹਦਾ ਕਹਿਣਾ ਹੁੰਦਾ ਵੀ ਬਿਨਾਂ ਤੁਸੀਂ ਵਾਰੰਟ ਦੇ ਮੇਰੇ ਕਮਰੇ ਦੀ ਤਲਾਸ਼ੀ ਨਹੀਂ ਲੈ ਸਕਦੇ। ਤਾਂ ਉਹ ਸਾਰੀ ਪ੍ਰਬੰਧ ਕਰਕੇ ਗਏ ਸੀ ਪੁਲਿਸ। ਹੁਣ ਉਹਨਾਂ ਨੂੰ ਵਾਰੰਟ ਥਮਾਇਆ ਜਾਂਦਾ। ਉਸ ਤੋਂ ਬਾਅਦ ਜਿਹੜਾ ਅਰੁਣ ਹੁੰਦਾ ਉਹ ਕਹਿੰਦਾ ਵੀ ਮੇਰੇ ਕਮਰੇ 'ਚ ਕੀ ਹੈ, ਕਿਤਾਬਾਂ ਨੇ, ਕੋਈ ਗੱਲ ਨਹੀਂ ਤੁਸੀਂ ਤਲਾਸ਼ੀ ਲੈ ਲਓ।
ਤੇ ਤਲਾਸ਼ੀ ਲਈ ਜਾਂਦੀ ਹੈ। ਉਹਦੇ ਕਮਰੇ ਦੇ ਵਿੱਚ ਕਿਤਾਬਾਂ ਤੋਂ ਇਲਾਵਾ ਹੋਰ ਹੈ ਵੀ ਕੁਝ ਵੀ ਨਹੀਂ ਸੀ। ਹੁਣ ਪੁਲਿਸ ਪਾਰਟੀ ਨੂੰ ਉੱਥੇ ਇੱਕ ਕਾਲੇ ਰੰਗ ਦੀ ਡਾਇਰੀ ਮਿਲਦੀ ਹੈ। ਉਹ ਡਾਇਰੀ ਅਰੁਣ ਜਦੋਂ ਵੀ ਕਿਤੇ ਗਵਾਹੀ ਦੇਣ ਜਾਂਦਾ ਸੀ, ਜਦੋਂ ਵੀ ਇਹ ਤੋਂ ਪੁੱਛਗਿੱਛ ਹੁੰਦੀ ਸੀ, ਇਹ ਡਾਇਰੀ ਹਮੇਸ਼ਾ ਉਹਦੇ ਕੋਲ ਹੁੰਦੀ ਸੀ। ਉਹ ਡਾਇਰੀ ਪੁਲਿਸ ਜਦੋਂ ਫੜਦੀ ਹੈ, ਉਸ ਸਮੇਂ ਅਰੁਣ ਦੇ ਚਿਹਰੇ ਦੀ ਜਿਹੜੀ ਹੁੰਦੀ ਹੈ, ਪੁਲਿਸ ਦੇਖਦੀ ਹੈ ਵੀ ਘਬਰਾਹਟ ਪੈਦਾ ਹੁੰਦੀ ਹੈ। ਉਹ ਡਾਇਰੀ ਨੂੰ ਖੋਲ੍ਹਿਆ ਜਾਂਦਾ ਹੈ। ਉਹ ਖੋਲ੍ਹ ਕੇ ਡਾਇਰੀ ਪੜ੍ਹਨੀ ਸ਼ੁਰੂ ਕਰ ਦਿੰਦੇ ਨੇ ਉੱਥੇ ਜਿਹੜੇ ਆਈਓ ਆਫੀਸਰ ਹੁੰਦੇ ਨੇ। ਉਹ ਡਾਇਰੀ ਪੜ੍ਹਦੇ, ਜਿਵੇਂ ਜਿਵੇਂ ਉਹ ਡਾਇਰੀ ਪੜ੍ਹਦੇ ਨੇ, ਅਰੁਣ ਦਾ ਉਵੇਂ ਉਵੇਂ ਚਿਹਰੇ ਦਾ ਰੰਗ ਉੱਡਦਾ ਜਾਂਦਾ ਹੈ। ਫਿਰ ਉਹ ਡਾਇਰੀ ਨੂੰ ਲੈ ਕੇ ਤੇ ਅਰੁਣ ਨੂੰ ਲੈ ਕੇ ਪੁਲਿਸ ਟੀਮ ਜਿਹੜੀ ਆ ਉਹ ਹੁਬਲੀ ਪਹੁੰਚਦੀ ਹੈ ਤੇ ਇੱਥੇ ਆ ਕੇ ਦੱਸਿਆ ਜਾਂਦਾ ਵੀ ਜਿਹੜਾ ਅਰਪਿਤਾ ਦਾ ਕਤਲ ਦਾ ਕੇਸ ਸੀ, ਉਹ ਅਸੀਂ ਹੱਲ ਕਰ ਲਿਆ ਤੇ ਅਪਰਾਧੀ ਸਾਡੇ ਕਬਜ਼ੇ ਦੇ ਵਿੱਚ ਹੈ। ਇੱਥੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਅਰੁਣ ਨੂੰ ਪਤਾ ਸੀ ਵੀ ਮੇਰਾ ਸਾਰਾ ਕੁਝ ਜਿਹੜਾ ਪੁਲਿਸ ਦੇ ਸਾਹਮਣੇ ਆ ਚੁੱਕਿਆ ਤੇ ਅਰੁਣ ਵੀ ਬਹੁਤਾ ਅੜਦਾ ਨਹੀਂ। ਉਸ ਤੋਂ ਬਾਅਦ ਜਿਹੜੀ ਉਹ ਸਟੋਰੀ ਦੱਸਦਾ, ਇੱਕ ਪੜ੍ਹੇ ਲਿਖੇ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਕਈ ਵਾਰ ਕੀ ਚੱਲਦਾ, ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਐਡਾ ਵੱਡਾ ਕ੍ਰਾਈਮ ਕਰ ਜਾਂਦੇ ਨੇ ਵੀ ਜਿਹਦੀ ਕਿਤੇ ਜ਼ਰੂਰਤ ਵੀ ਨਹੀਂ ਹੁੰਦੀ। ਸਕੂਲ ਦੇ ਦਿਨਾਂ ਦੇ ਵਿੱਚ ਜਦੋਂ ਇਹ ਇਕੱਠੇ ਪੜ੍ਹਦੇ ਸੀ, ਉਸ ਸਮੇਂ ਇਹਨਾਂ ਦੀ ਦੋਸਤੀ ਹੁੰਦੀ ਹੈ। ਦੋਸਤੀ ਇਹਨਾਂ ਦੀ ਅੱਗੇ ਜਾ ਕੇ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਇਹਨਾਂ ਦਾ ਕਾਫੀ ਅੱਗੇ ਵੱਧਦਾ ਹੈ। ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ, ਇੱਕ ਦੂਜੇ ਨੂੰ ਇਹ ਬਹੁਤ ਮਿਲਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਜਿਹੜਾ ਅਰੁਣ ਹੁੰਦਾ ਹੈ, ਇਹ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਧਿਆਨ ਫੋਕਸ ਹੁੰਦਾ ਹੈ। ਇਹਨੂੰ ਹੁੰਦਾ ਵੀ ਕੁਛ ਨਾ ਕੁਛ ਮੈਂ ਕਰਨਾ ਹੈ, ਕਿਤੇ ਨਾ ਕਿਤੇ ਕਿਸੇ ਮੁਕਾਮ ਤੇ ਪਹੁੰਚਣਾ ਹੈ। ਪਰ ਜਿਹੜੀ ਅਰਪਿਤਾ ਹੁੰਦੀ ਹੈ, ਉਹਨੂੰ ਬਹੁਤਾ ਜ਼ਿਆਦਾ ਨਹੀਂ ਹੁੰਦਾ, ਉਹ ਸਿਰਫ ਪਿਆਰ ਦੇ ਵਿੱਚ ਹੀ ਹੁੰਦੀ ਹੈ। ਤੇ ਇਸੇ ਚੱਲਦਿਆਂ ਹੁਣ ਜਿਹੜਾ ਅਰੁਣ ਹੈ, ਉਹ ਬੰਗਲੌਰ ਸ਼ਿਫਟ ਹੁੰਦਾ ਹੈ, ਉੱਥੇ ਪੜ੍ਹਦਾ ਹੈ ਤੇ ਅਰਪਿਤਾ ਦੇ ਨਾਲ ਇਹਦੇ ਫੋਨ ਤੇ ਗੱਲਾਂ ਤੇ ਮੇਲ ਜੋਲ ਉਸੇ ਤਰੀਕੇ ਚੱਲਦਾ ਰਹਿੰਦਾ। ਪਰ ਜਿਹੜੀ ਅਰਪਿਤਾ ਹੁੰਦੀ ਹੈ, ਉਹ ਪੜ੍ਹਾਈ ਦੇ ਵਿੱਚ ਬਹੁਤੀ ਤੇਜ਼ ਵੀ ਨਹੀਂ ਹੁੰਦੀ ਤੇ ਉਹਦਾ ਬਹੁਤਾ ਧਿਆਨ ਵੀ ਨਹੀਂ ਹੁੰਦਾ। ਇਸੇ ਚੱਲਦਿਆਂ ਜਿਹੜੀ ਅਰਪਿਤਾ ਹੁੰਦੀ ਹੈ, ਉਹ ਫੇਲ ਹੋ ਜਾਂਦੀ ਹੈ ਤੇ ਇਧਰੋਂ ਇਹ ਜਿਹੜਾ ਹੁੰਦਾ, ਇਹ ਗੋਲਡ ਮੈਡਲਿਸਟ ਹੁੰਦਾ। ਇਹਨੂੰ ਲੱਗਣ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਜਿਹੜੀ ਅਰਪਿਤਾ ਹੈ, ਇਹਦੇ ਨਾਲ ਮੇਰੀ ਅੱਗੇ ਚੱਲ ਕੇ ਜ਼ਿੰਦਗੀ ਜਿਹੜੀ ਹੈ, ਉਹ ਸਾਡੀ ਜੋੜੀ ਸੈੱਟ ਨਹੀਂ ਬੈਠੇਗੀ, ਵੀ ਇੱਕ ਲੜਕੀ ਹੈ ਜਿਹੜਾ ਉਹ ਫੇਲ ਹੋ ਰਹੀ ਹੈ ਤੇ ਇਹਦਾ ਫੋਕਸ ਹੁੰਦਾ ਪੜ੍ਹਾਈ ਦੇ ਵਿੱਚ ਫੁੱਲ, ਵੀ ਕਿਸੇ ਮੁਕਾਮ ਤੇ ਪਹੁੰਚਣਾ। ਇਹ ਤੋਂ ਹੌਲੀ ਹੌਲੀ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰਦਾ। ਪਰ ਉਧਰੋਂ ਜਿਹੜੀ ਅਰਪਿਤਾ ਹੁੰਦੀ ਹੈ, ਉਹ ਹੁਣ ਇਹਨੂੰ ਵਾਰ-ਵਾਰ ਕਹਿੰਦੀ ਹੈ ਵੀ ਆਪਾਂ ਹੁਣ ਵਿਆਹ ਕਰਾ ਲਈਏ। ਇਹਨੇ ਹਜੇ ਵਿਆਹ ਕਰਾਉਣਾ ਨਹੀਂ ਹੁੰਦਾ। ਤੇ ਇੱਕ ਇਹ ਆਪਣੇ ਘਰਦਿਆਂ ਤੋਂ ਵੀ ਬਹੁਤ ਜ਼ਿਆਦਾ ਡਰਦਾ ਹੁੰਦਾ। ਜਿਹੜੇ ਇਹਦੇ ਫਾਦਰ ਹੁੰਦੇ ਨੇ, ਕਾਫੀ ਸਟ੍ਰਿਕਟ ਹੁੰਦੇ ਨੇ, ਪੜ੍ਹੇ ਲਿਖੇ ਹੁੰਦੇ ਨੇ, ਕਾਲਜ ਦੇ ਵਿੱਚ ਪ੍ਰਿੰਸੀਪਲ ਹੁੰਦੇ ਨੇ। ਇਹਨੂੰ ਇਹ ਵੀ ਹੁੰਦਾ ਵੀ ਹੁਣ ਪੜ੍ਹਾਈ ਦੇ ਵਿੱਚ ਚੱਲਦਿਆਂ ਮੈਂ ਕਿਵੇਂ ਘਰਦਿਆਂ ਨੂੰ ਕਹਾਂ ਵੀ ਮੈਂ ਵਿਆਹ ਕਰਾਉਣਾ ਹੈ। ਤੇ ਇਹ ਵੈਸੇ ਵੀ ਅਰਪਿਤਾ ਦੇ ਨਾਲ ਹੁਣ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ, ਪਰ ਅਰਪਿਤਾ ਇਹ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਦੀ ਹੈ। ਫਿਰ ਇਹਦੇ ਦਿਮਾਗ ਦੇ ਵਿੱਚ ਆਉਂਦਾ ਵੀ ਇਹ ਤੋਂ ਪਿੱਛਾ ਛਡਾਉਣ ਲਈ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ, ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਉਹਦੇ ਲਈ ਬਕਾਇਦਾ ਜਿਸ ਤਰੀਕੇ ਨਾਲ ਇਹ ਪੜ੍ਹਦਾ ਸੀ, ਜਿਵੇਂ ਇੱਕ ਸਟੂਡੈਂਟ ਆਪਣੇ ਪੂਰੇ ਨੋਟਸ ਤਿਆਰ ਕਰਦਾ, ਉਸੇ ਤਰੀਕੇ ਆਪਣੀ ਡਾਇਰੀ ਦੇ ਵਿੱਚ ਨੋਟਸ ਤਿਆਰ ਕਰਦਾ ਵੀ ਕਿਵੇਂ ਉਹਨੂੰ ਮਿਲਣਾ ਹੈ, ਕਿਵੇਂ ਉਹਨੂੰ ਮਾਰਨਾ ਹੈ, ਕੀ ਸਾਰਾ ਕੁਝ ਕਰਨਾ ਹੈ। ਉਹ ਸਾਰਾ ਕੁਝ ਇਹਨੇ ਡਾਇਰੀ ਦੇ ਵਿੱਚ ਲਿਖਦਾ ਹੈ।
ਇਹ 2 ਦਿਨ ਤੋਂ ਪਹਿਲਾਂ ਉਹਦਾ ਫੋਨ ਚੱਕਣਾ ਬੰਦ ਕਰਦਾ ਤੇ ਜਿਸ ਦਿਨ ਦੀ ਇਹ ਵਾਰਦਾਤ ਹੈ, ਉਸ ਦਿਨ ਹੁਬਲੀ ਪਹੁੰਚਦਾ, ਆਪਣਾ ਫੋਨ ਬੰਗਲੌਰ ਛੱਡ ਕੇ ਜਾਂਦਾ ਤੇ ਉੱਥੇ ਜਾ ਕੇ ਇੱਕ PCO ਤੋਂ ਉਹਨੂੰ ਫੋਨ ਕੀਤਾ ਜਾਂਦਾ। ਫੋਨ ਕਰਕੇ ਉਹਨੂੰ ਬੁਲਾਇਆ ਜਾਂਦਾ। ਸਾਰਾ ਦਿਨ ਇਹ ਘੁੰਮਦੇ ਫਿਰਦੇ ਨੇ, ਹੋਟਲ ਜਾਂਦੇ ਨੇ ਤੇ ਆਪਣਾ ਖਾਣਾ ਪੀਣਾ। ਜਦੋਂ ਤਕਰੀਬਨ ਰਾਤ ਹੋ ਜਾਂਦੀ ਹੈ, ਫਿਰ ਉਹਨੂੰ ਇੱਕ ਸੁੰਨਸਾਨ ਇਲਾਕੇ ਤੇ ਲੈ ਕੇ ਜਾਂਦਾ। ਉੱਥੇ ਜਾ ਕੇ ਉਹਦਾ ਗਲ ਘੁੱਟਿਆ ਜਾਂਦਾ। ਗਲ ਘੁੱਟ ਕੇ ਮਾਰ ਕੇ, ਉਦੋਂ ਮੀਂਹ ਪਿਆ ਹੁੰਦਾ ਤੇ ਗਿੱਲੀ ਜਗ੍ਹਾ ਹੁੰਦੀ ਹੈ, ਉਹਨੂੰ ਇੱਕ ਟੋਏ ਦੇ ਵਿੱਚ, ਜ਼ਮੀਨ ਦੇ ਵਿੱਚ ਦੱਬ ਦਿੱਤਾ ਜਾਂਦਾ। ਤੇ ਉਹ ਦੱਬ ਤਾਂ ਦਿੰਦਾ, ਪਰ ਇੰਨਾ ਗਹਿਰਾ ਨਹੀਂ ਦੱਬ ਸਕਦਾ ਵੀ ਉਹ ਜਿਹੜੀ ਲਾਸ਼ ਆ ਉਹ ਬਾਹਰ ਨਾ ਆਵੇ। ਉਦੋਂ ਬਾਅਦ ਮੀਂਹ ਪੈਂਦਾ, ਮੀਂਹ ਦੇ ਨਾਲ ਮਿੱਟੀ ਹਟ ਜਾਂਦੀ ਹੈ ਤੇ ਕਿਸੇ ਰਾਹਗੀਰ ਨੂੰ ਉਹ ਲਾਸ਼ ਦਿਖਦੀ ਹੈ। ਹੁਣ ਪੁਲਿਸ ਜਦੋਂ ਵਾਰ-ਵਾਰ ਇਹ ਤੋਂ ਬਿਆਨ ਲੈਂਦੀ ਸੀ, ਇਹਦਾ ਬਿਆਨ ਜਿਹੜਾ ਸੇਮ ਹੁੰਦਾ ਸੀ। ਇਹਨੇ ਡਾਇਰੀ ਦੇ ਵਿੱਚ ਲਿਖਿਆ ਹੋਇਆ ਸੀ, ਪਹਿਲਾਂ ਹੀ ਪੂਰੀ ਪਲਾਨਿੰਗ ਕੀਤੀ ਹੋਈ ਸੀ ਵੀ ਉਹਨੂੰ ਮਾਰਨਾ ਕਿਵੇਂ, ਉਸੇ ਤਰੀਕੇ ਉਹਨੂੰ ਮਾਰਦਾ। ਫਿਰ ਇਹਨੂੰ ਇਹ ਵੀ ਸੀ ਵੀ ਇੱਕ ਦਿਨ ਪੁਲਿਸ ਮੇਰੇ ਤੱਕ ਜ਼ਰੂਰ ਪਹੁੰਚੇਗੀ। ਉਹ ਕਿਸ ਤਰੀਕੇ ਨਾਲ ਪਹੁੰਚੇਗੀ? ਉਹ ਫੋਨ ਦੇ ਜ਼ਰੀਏ ਮੇਰੇ ਤੱਕ ਪਹੁੰਚੇਗੀ ਤੇ ਉਦੋਂ ਮੇਰਾ ਅਗਲਾ ਜਿਹੜਾ ਬਿਆਨ ਆ, ਉਹ ਕੀ ਹੋਣਾ ਚਾਹੀਦਾ। ਪੁਲਿਸ ਕਾਲ ਡਿਟੇਲ ਕੱਢੇਗੀ, ਲੋਕੇਸ਼ਨ ਕੱਢੇਗੀ, ਪਰ ਮੇਰਾ ਫੋਨ ਬੰਗਲੌਰ ਦੇ ਵਿੱਚ ਹੋਏਗਾ। ਪੁਲਿਸ ਮੇਰੇ ਤੋਂ ਬਿਆਨ ਲਏਗੀ। ਜੋ ਵੀ ਪੁਲਿਸ ਬਿਆਨ ਇਹ ਤੋਂ ਲੈਂਦੀ ਸੀ, ਉਹ ਡਾਇਰੀ ਦੇ ਵਿੱਚ ਲਿਖਦਾ ਸੀ ਵੀ ਪੁਲਿਸ ਨੇ ਅੱਜ ਕੀ ਬਿਆਨ ਲਿਆ ਤੇ ਮੈਂ ਉਹਦਾ ਕੀ ਜਵਾਬ ਦਿੱਤਾ। ਇਸੇ ਕਰਕੇ ਹਰ ਵਾਰ ਜਿਹੜੇ ਇਹਦੇ ਬਿਆਨ ਹੁੰਦੇ ਸੀ, ਉਹ ਸੇਮ ਹੁੰਦੇ ਸੀ, ਕਿਉਂਕਿ ਜਦੋਂ ਆਪਾਂ ਝੂਠ ਬੋਲਦੇ ਹਾਂ, ਆਪਣੇ ਬਿਆਨ ਆਟੋਮੈਟਿਕ ਬਦਲਦੇ ਨੇ, ਪਰ ਜਦੋਂ ਆਪਾਂ ਲਿਖ ਕੇ ਉਹਨੂੰ ਯਾਦ ਕਰਦੇ ਹਾਂ ਤਾਂ ਉਹ ਬਿਆਨ ਸੇਮ ਟੂ ਸੇਮ ਸੀ ਇਹਦੇ ਵਾਰ-ਵਾਰ। ਫਿਰ ਹਰੇਕ ਚੀਜ਼ ਦੀ ਪਲਾਨਿੰਗ ਵੀ ਜਿਹੜੇ ਮੇਰੇ ਤੋਂ ਸਵਾਲ ਪੁੱਛੇ, ਉਹਦਾ ਮੇਰਾ ਜਵਾਬ ਕੀ ਹੋਣਾ ਚਾਹੀਦਾ ਤੇ ਕਿੱਥੇ-ਕਿੱਥੇ ਪੁਲਿਸ ਪਹੁੰਚੇਗੀ, ਕਿਹੜੇ ਗਵਾਹ ਤੋਂ ਕਿਹੜੀ ਚੀਜ਼ ਪੁੱਛੇਗੀ, ਜਿਹੜੇ ਉਸ ਕੇਸ ਦੀ ਬੜੀ ਬਰੀਕੀ ਦੇ ਨਾਲ ਇਹ ਜਾਂਚ ਕਰਦਾ ਤੇ ਸਾਰਾ ਕੁਝ ਇਹਨੇ ਆਪਣੀ ਡਾਇਰੀ ਤੇ ਲਿਖਿਆ ਹੁੰਦਾ। ਪੂਰੀ ਪਲਾਨਿੰਗ ਇਹਦੀ ਸਾਰੀ ਸਹੀ ਸੀ, ਪਰ ਜੋ ਕੁਝ ਉਹ ਡਾਇਰੀ ਤੇ ਲਿਖਿਆ ਗਿਆ ਸੀ, ਜਿਹਦੇ ਕਰਕੇ ਪੂਰੀ ਪਲਾਨਿੰਗ ਇਹਦੀ 100% ਸਕਸੈਸਫੁਲ ਹੋਈ, ਉਸੇ ਡਾਇਰੀ ਕਰਕੇ ਹੀ ਇਹ ਫੜਿਆ ਗਿਆ। ਫਿਰ ਇਹਨੂੰ ਗ੍ਰਿਫਤਾਰ ਕਰਕੇ ਇਹ ਤੇ FIR ਕੀਤੀ ਜਾਂਦੀ ਹੈ। ਉਦੋਂ ਬਾਅਦ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਇੱਕ PhD holder, gold medalist, ਇੰਨਾ ਪੜ੍ਹਿਆ ਲਿਖਿਆ, ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ, ਜੇ ਦੇਖਿਆ ਜਾਏ ਤਾਂ ਇਹ ਕਤਲ ਕਰਨ ਦੀ ਕੋਈ ਜ਼ਰੂਰਤ ਵੀ ਨਹੀਂ ਸੀ, ਪਰ ਇਹਨੂੰ ਉਹਨੂੰ ਛੱਡਣਾ ਤੇ ਉਹਦੇ ਕਤਲ ਕਰਨਾ ਇਹਨੂੰ ਜ਼ਿਆਦਾ ਆਸਾਨ ਲੱਗਿਆ ਵੀ ਇਸ ਤਰੀਕੇ ਦੇ ਨਾਲ ਬਹੁਤ ਸੌਖਾ ਰਹੇਗਾ। ਬੰਦਾ ਪੜ੍ਹਦਾ ਲਿਖਦਾ ਇਸ ਵਾਸਤੇ ਹੈ, ਬੱਚੇ ਨੂੰ ਇਸ ਵਾਸਤੇ ਪੜ੍ਹਾਇਆ ਜਾਂਦਾ ਵੀ ਉਹ ਆਪਣਾ ਚੰਗੇ ਮਾੜਾ ਸੋਚ ਸਕਣ ਵੀ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਗਲਤ ਹੈ, ਫੈਸਲੇ ਲੈ ਸਕਣ। ਪਰ ਇੱਥੇ ਫੈਸਲਾ ਉਹਨੇ ਐਸਾ ਲਿਆ ਜਿਹੜਾ ਉਹਦੀ ਜ਼ਿੰਦਗੀ ਵੀ ਤਬਾਹ ਕੀਤੀ ਤੇ ਇੱਕ ਹੱਸਦੀ ਵਸਦੀ ਜਿਹੜੀ ਜ਼ਿੰਦਗੀ ਹੈ, ਉਹ ਦੁਨੀਆ ਤੋਂ ਚਲੀ ਗਈ। ਉਹ ਤੋਂ ਛੁਟਕਾਰਾ ਮਿਲਿਆ, ਪਰ ਆਪਣੀ ਵੀ ਜ਼ਿੰਦਗੀ ਤਬਾਹ ਹੋਈ, ਸਾਰੀ ਜ਼ਿੰਦਗੀ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਹਮੇਸ਼ਾ ਉਸ ਰਿਸ਼ਤੇ ਦੀ ਕਦਰ ਕਰੋ। ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹਨਾਂ ਦੀ ਵੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।